ਪੰਜ ਸਾਲ ਹੋ ਗਏ ਜੀ ਸਿੱਧੀ ਬਿਜਾਈ ਦੀ ਖੇਤੀ ਕਰਦੇ ਨੂੰ। ਪੱਚੀ ਕਿੱਲਿਆਂ ਦੀ ਮੈਂ ਖੇਤੀ ਕਰਦਾ, ਦਸ ਪੰਦਰਾਂ ਦਸ ਕਿੱਲੇ ਸਿੱਧੀ ਬਿਜਾਈ ਦੇ, ਪੰਦਰਾਂ ਕਿੱਲੇ ਲਵਾ ਕੇ ਵੀ ਇਹ ਦੋ ਵਾਰ 'ਚ ਮਨ ਵੰਡੀ ਜਾਂਦੀ ਆ। ਇੱਕ ਤਾਂ ਇਹ ਹੁਣ ਵਿਹਲਾ ਟਾਈਮ ਹੈਗਾ, ਹੁਣ ਕੰਮ ਹੋ ਜੂਗਾ, ਉਦੋਂ ਨੂੰ ਵਾਹਣ ਵੰਡਿਆ ਜਾਊਗਾ, ਨਹੀਂ ਮੋਟਰ 'ਤੇ ਪਾਣੀ ਜ਼ਿਆਦਾ ਉਹ ਨਹੀਂ ਹੁੰਦਾ ਅਤੇ ਫਾਇਦਾ ਬਹੁਤ ਹੁੰਦਾ ਇਹ 'ਚ। ਜਿਵੇਂ ਹੁਣ ਕਮ ਸੇ ਕਮ ਇੱਕ ਵਿੱਘੇ ਮਗਰ ਦੋ ਇੱਕ ਕੁਇੰਟਲ ਝਾੜ ਵੱਧਦਾ ਲਾਉਣ ਨੂੰ ਬਿਜਾਈ 'ਚ। ਕਿੱਲੇ ਦੇ ਪੰਜ ਕੁਇੰਟਲ ਵੱਧ ਗਏ, ਦਸ ਹਜ਼ਾਰ ਰੁਪਇਆ ਕਿੱਲਾ ਪ੍ਰੋਫਿਟ ਤਾਂ ਊਂ ਸਿੱਧਾ ਹੀ ਆ।
ਕਿਸਾਨ ਜਿਹੜਾ ਇਹ ਸਿੱਧੀ ਬਿਜਾਈ ਦੇ ਕਈ ਫਾਇਦੇ ਨੇ, ਜਿਹਦੇ ਵਿੱਚ ਮੇਨ ਪਾਣੀ ਦਾ ਪਾਣੀ ਦੀ ਬੱਚਤ ਹੁੰਦੀ ਹੈ ਔਰ ਜੋ ਜਦੋਂ ਮੀਂਹ ਪੈਂਦੇ ਨੇ ਤਾਂ ਵੀ ਜ਼ਿਆਦਾ ਮੀਂਹ ਪੈਂਦੇ ਨੇ ਤਾਂ ਪਾਣੀ ਜਿਹੜਾ ਧਰਤੀ ਦੇ ਵਿੱਚ ਜੀਰਦਾ, ਲੀਚਿੰਗ ਹੁੰਦੀ ਹੈ ਧਰਤੀ ਦੇ ਵਿੱਚ, ਪਾਣੀ ਮਤਲਬ ਰੁੜਦਾ ਨਹੀਂ ਹੈਗਾ। ਜਿਵੇਂ ਹੁਣ ਥੋੜ੍ਹਾ ਜਿਹਾ ਮੀਂਹ ਕਈ ਵਾਰੀ ਪੈ ਜੇ ਤਾਂ ਪਾਣੀ ਤੁਰ ਪੈਂਦਾ, ਤਾਂ ਉਹ ਵੇਸਟੇਜ ਹੁੰਦੀ ਹੈ ਪਾਣੀ ਦੀ, ਉਹਦੇ ਕਰਕੇ ਵੀ ਰੀਚਾਰਜ ਹੁੰਦੀ ਹੈ, ਜਿਹੜਾ ਪਾਣੀ ਹੈ ਧਰਤੀ ਦੇ ਵਿੱਚ ਰੀਚਾਰਜ ਹੁੰਦਾ ਇਹਦੇ ਨਾਲ ਜ਼ਿਆਦਾ। ਔਰ ਸਿੱਧੀ ਬਿਜਾਈ ਦੇ ਵਿੱਚ ਜੋ ਜੋ ਵੀ ਆਪਾਂ ਰੇਹ ਪਾਉਣੀ ਹੈ, ਖਾਦ ਪਾਉਣੀ ਹੈ ਜਾਂ ਕੋਈ ਪੈਸਟੀਸਾਈਡ ਸਪਰੇਅ ਕਰਨਾ, ਉਹ ਵੀ ਸੌਖਾ ਬੰਦਾ ਤੁਰ ਸਕਦਾ ਉਹਦੇ 'ਚ ਪਡਲਿੰਗ ਨਾਲੋਂ। ਔਰ ਜਿਹੜੀ ਪਡਲਿੰਗ ਨਾਲ ਜਿਹੜਾ ਕੱਦੂ ਕਰਦੇ ਹਾਂ, ਉਹਦੇ ਵਿੱਚ ਇੱਕ ਹਾਰਡ ਪੈਨ ਬਣ ਜਾਂਦਾ ਮਿੱਟੀ ਦੇ ਵਿੱਚ, ਧਰਤੀ ਦੇ ਵਿੱਚ, ਉਹ ਜਿਹੜਾ ਉਹ ਕਣਕ ਦੀ ਫਸਲ ਵਾਸਤੇ ਵੀ ਮੂਹਰੇ ਵਧੀਆ ਨਹੀਂ ਹੁੰਦਾ ਅਤੇ ਝੋਨੇ ਦੀ ਫਸਲ ਵਾਸਤੇ ਵੀ ਵਧੀਆ, ਜਿਹਦੇ ਕਰਕੇ ਪਾਣੀ ਹੇਠਾਂ ਨਹੀਂ ਜਾਂਦਾ, ਰੀਚਾਰਜ ਨਹੀਂ ਹੁੰਦਾ। ਅਤੇ ਹਾਂ, ਰੁਝਾਨ ਐਤਕੀ ਕਿਸਾਨਾਂ ਦਾ ਪੰਦਰਾਂ ਮਈ ਦੇ ਤੋਂ ਇਹ ਇਕੱਤੀ ਮਈ ਸਰਕਾਰ ਨੇ ਡੇਟ ਦਿੱਤੀ ਹੈ, ਉਹਦੇ ਵਿੱਚ ਹੁਣ ਕਿਸਾਨ ਨੇ ਜਿਹੜੇ ਸਿੱਧੀ ਬਿਜਾਈ ਕਰ ਰਹੇ ਨੇ। ਕੁਛ ਕਿਸਾਨਾਂ ਨੇ ਕੀਤੀ ਕਰ ਲਈ ਹੈ ਅਤੇ ਬਾਕੀ ਜਿਹੜੀਆਂ ਵਰਾਇਟੀਆਂ ਨੇ, ਜਿਵੇਂ ਇੱਕ ਸੌ ਛੱਬੀ ਵਰਾਇਟੀ ਹੈ, ਉਹ ਜੂਨ ਦੇ ਵਿੱਚ ਹੋਊਗੀ, ਲੇਟ ਹੋਊ ਥੋੜ੍ਹਾ ਜਿਹਾ, ਜਿਵੇਂ ਪੀ ਆਰ ਵਰਾਇਟੀਆਂ ਨੇ। ਜਿਹੜੀਆਂ ਦੂਜੀਆਂ ਵਰਾਇਟੀਆਂ ਨੇ ਉਹਨਾਂ ਦੀ ਕਈਆਂ ਦੀ ਹੁਣ ਵੀ ਕਰ ਰਹੇ ਨੇ ਲੋਕ, ਅਤੇ ਕੋਈ ਅਸਰ ਨਹੀਂ ਪੈਂਦਾ। ਬਾਕੀ ਨਦੀਨਾਂ ਦੀ ਪ੍ਰੋਬਲਮ ਹੈ, ਨਦੀਨਾਂ ਦੀਆਂ ਜੋ ਵੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੇ ਉਹ ਸਾਵਧਾਨੀਆਂ ਮਤਲਬ ਰੱਖਣੀਆਂ ਪੈਂਦੀਆਂ ਨੇ, ਉਹ ਅਸੀਂ ਕੈਂਪਾਂ ਦੇ ਰਾਹੀਂ ਕਿਸਾਨਾਂ ਨੂੰ ਜਿਹੜਾ ਗਾਈਡ ਵੀ ਕਰਦੇ ਹਾਂ। ਸਾਡਾ ਕੈਂਪ ਵੀ ਜਿਹੜਾ ਜ਼ਿਲ੍ਹੇ ਪੱਧਰ ਦਾ ਉਹ ਚੋਣਾਂ ਕਰਕੇ ਲੇਟ ਹੋ ਗਿਆ ਸੀਗਾ ਅਤੇ ਉਹਦੇ ਕਰਕੇ ਹੁਣ ਅਸੀਂ ਇੱਕੀ ਤਰੀਕ ਨੂੰ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਸਾਨੂੰ ਮਨਜ਼ੂਰੀ ਹੈ ਜਿਹੜੀ ਆ ਗਈ, ਇੱਕੀ ਤਰੀਕ ਨੂੰ ਅਸੀਂ ਲਾ ਰਹੇ ਹਾਂ ਕੈਂਪ, ਉਹਦੇ ਵਿੱਚ ਵੀ ਜਾਣਕਾਰੀ ਦੇਵਾਂਗੇ ਵੀ ਵੱਧ ਤੋਂ ਵੱਧ ਏਰੀਆ ਜਿਹੜਾ ਉਹ ਸਿੱਧੀ ਬਿਜਾਈ ਥੱਲੇ ਲਿਆਂਦਾ ਜਾਵੇ। ਅਤੇ ਸਰਕਾਰ ਵੱਲੋਂ ਵੀ ਪਿਛਲੇ ਸਾਲਾਂ 'ਚ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਸਿੱਧੀ ਬਿਜਾਈ 'ਤੇ ਦਿੱਤਾ ਗਿਆ ਸੀ, ਐਤਕੀ ਵੀ ਇਹ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਜਾਂ ਉਹ ਤੋਂ ਬਾਅਦ ਇਹ ਸਕੀਮ ਆ ਜਾਊਗੀ। ਖਰਚ ਹੀ ਕੁਛ ਨਹੀਂ ਆਉਂਦਾ, ਮਤਲਬ ਪੰਜ ਸੱਤ ਸੌ ਰੁਪਈਆ ਜਿਹੜਾ ਤੇਲ ਦਾ ਖਰਚਾ ਉਹੀ ਆਉਂਦਾ, ਜਾਂ ਝੋਨੇ ਦਾ ਜਿਹੜਾ ਬੀਜ ਹੈ ਉਹ ਆਉਂਦਾ। ਅਤੇ ਜਿਹੜੀ ਲੇਬਰ ਹੈ ਹੁਣ ਪੰਜ ਹਜ਼ਾਰ ਤੱਕ ਵੀ ਏਕੜ ਦੀ ਲੇਬਰ ਹੋ ਜਾਂਦੀ ਹੈ ਕਈ ਵਾਰੀ, ਤਾਂ ਉਹ ਪੰਜ ਹਜ਼ਾਰ ਤਾਂ ਸਿੱਧੇ ਹੀ ਬਚਦਾ ਇਹਦੇ ਵਿੱਚ। ਜਿਹੜਾ ਆਪਾਂ ਕੱਦੂ ਕਰਦੇ ਹਾਂ ਤਾਂ ਉਹਦੇ 'ਤੇ ਤੇਲ ਵੀ ਜ਼ਿਆਦਾ ਲੱਗਦਾ, ਟਰੈਕਟਰ ਦੀ ਵੀ ਉਹਦੇ 'ਤੇ ਘਸਾਈ ਵੱਧ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਮਤਲਬ ਇਹਦੇ ਬੈਨੀਫਿਟ ਨੇ ਜੇ ਕਿਤੇ ਮਤਲਬ ਬੀਜਿਆ ਜਾਵੇ। ਪਰ ਮੈਂ ਅਸੀਂ ਇਹ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਦੋ ਵਾਰੀ ਲਗਾਤਾਰ ਆਪਾਂ ਸਿੱਧੀ ਬਿਜਾਈ ਹੈ ਜਿਹੜੀ ਕਰ ਲਈ, ਤਾਂ ਉਹ ਅਗਲੀ ਵਾਰੀ ਉਹਦਾ ਜਿਹੜਾ ਖੇਤ ਹੈ ਜਿਹੜਾ ਉਹ ਬਦਲਿਆ ਜਾਵੇ, ਕਿਉਂਕਿ ਕਈ ਵਾਰੀ ਜਿਹੜੇ ਰੂਟੀਨ ਦੇ ਸਾਉਣੀ ਦੀਆਂ ਫਸਲਾਂ ਦੇ ਨਦੀਨ ਨੇ ਉਹ ਹੋਣ ਲੱਗ ਜਾਂਦੇ ਨੇ, ਜਿਹੜੇ ਕੰਟਰੋਲ ਘੱਟ ਹੁੰਦੇ ਨੇ। ਪਰ ਫਿਰ ਵੀ ਜੇ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਮਹਿਕਮੇ ਨਾਲ ਸੰਪਰਕ ਕਰਕੇ ਤਾਂ ਉਹਦਾ ਪ੍ਰੋਪਰ ਦਵਾਈਆਂ ਦੇ ਨਾਲ ਰੋਕਥਾਮ ਕੀਤੀ ਜਾ ਸਕਦੀ।